ਆਜ ਹੀ ਨਿੱਕੂ ਜੀ ਦੁਆਰਾ ਜਿਹੜਾ ਕੈਂਪ ਲਵਾਇਆ ਗਿਆ, ਉਹ ਬਹੁਤ ਹੀ ਵਧੀਆ ਕਦਮ ਹੈ। ਇਹਦੇ ਕਰਕੇ ਆਮ ਲੋਕਾਂ ਨੂੰ ਜਿਹੜੇ ਸੁਵਿਧਾ ਸੈਂਟਰ ਦੂਰ ਤੋਂ ਧੱਕੇ ਖਾਣੇ ਪੈਂਦੇ ਸੀ, ਉਹਨਾਂ ਨੂੰ ਉਹਨਾਂ ਦਾ ਉਹਨਾਂ ਤੋਂ ਨਿਜਾਤ ਮਿਲ ਗਈ ਹੈ।
ਮੁਹੱਲਾ ਨਿਵਾਸੀਆਂ ਨੂੰ ਵੀ ਬਹੁਤ ਖੁਸ਼ੀ ਹੈ ਕਿ ਜਿਹੜੇ ਆਧਾਰ ਕਾਰਡ ਬਣਾਉਣ ਵਾਸਤੇ ਲੋਕ ਦੂਰ ਦੂਰ ਜਾਂਦੇ ਸੀਗੇ, ਉਹ ਇੱਥੇ ਬੜੇ ਆਸਾਨ ਤਰੀਕੇ ਨਾਲ ਇੱਥੇ ਪਹੁੰਚ ਕੇ ਆਪਣੇ ਆਪਣੇ ਆਧਾਰ ਕਾਰਡ ਬਣਾ ਰਹੇ ਨੇ।
ਵਾਰਡ ਨੰਬਰ ਬਾਨਵੇਂ ਵਿੱਚ ਜਗਮੋਹਨ ਸਿੰਘ ਨਿੱਕੂ ਜੀ ਦੀ ਅਗਵਾਈ ਦੇ ਵਿੱਚ ਅਸੀਂ ਹਰ ਮਹੀਨੇ ਦੀ ਤਰ੍ਹਾਂ ਅੱਜ ਫੇਰ ਆਧਾਰ ਕੈਂਪ ਲਗਾ ਰਹੇ ਹਾਂ।
ਵੀ ਜਿਹੜੀ ਆਧਾਰ ਕਾਰਡ ਦੀ ਸਮੱਸਿਆ ਵਾ, ਇਹ ਹਰ ਘਰ ਦੇ ਵਿੱਚ ਕੋਈ ਨਾ ਕੋਈ ਇਹਨਾਂ ਜੂਝ ਰਿਹਾ ਤੇ ਇਹ ਸਾਡਾ ਲਗਾਤਾਰ ਸੱਤਵਾਂ ਆਧਾਰ ਕਾਰਡ ਦਾ ਕੈਂਪ ਜਾਰੀ ਹੈ, ਜੋ ਕਿ ਸਾਡੀ ਕੋਸ਼ਿਸ਼ ਹੁੰਦੀ ਵੀ ਅਸੀਂ ਹਰ ਮਹੀਨੇ ਇਸ ਨੂੰ ਲਗਾ ਸਕੀਏ। ਤੇ ਤੁਸੀਂ ਬਾਹਰ ਵੀ ਦੇਖਿਆ ਹੋਣਾ ਵੀ ਭਾਰੀ ਤਾਦਾਦ ਵਿੱਚ ਜਿਹੜੇ ਵਾਰਡ ਵਸਨੀਕ ਨੇ, ਉਹ ਆਉਂਦੇ ਨੇ। ਇਹ ਤੋਂ ਪਤਾ ਲੱਗਦਾ ਵੀ ਇਹਨਾਂ 'ਚ ਬਹੁਤ ਜ਼ਿਆਦਾ ਪ੍ਰੋਬਲਮਸ ਨੇ ਤੇ ਜਿਹੜੇ ਬਾਹਰ ਦੁਕਾਨਾਂ ਦੇ ਪ੍ਰਾਈਵੇਟ ਅਦਾਰੇ ਖੁੱਲ੍ਹੇ ਹੋਏ ਨੇ, ਜਿਹੜੇ ਆਧਾਰ ਕਾਰਡ ਨੂੰ ਕਰੈਕਟ ਕਰਦੇ ਆ ਜਾਂ ਨਵੇਂ ਬਣਾਉਂਦੇ ਨੇ, ਉਹ ਬੜੀ ਵੱਡੀ ਰਕਮ ਇਹਨਾਂ ਲੋਕਾਂ ਤੋਂ ਲੈਂਦੇ ਆ। ਇਹ ਭੋਲੇ ਭਾਲੇ ਜਨਤਾ ਨੇ, ਉਹ ਕਿਸੇ ਕੋਲ ਹਜ਼ਾਰ ਰੁਪਇਆ, ਕਿਸੇ ਕੋਲ ਦੋ ਹਜ਼ਾਰ ਰੁਪਇਆ ਲੈਂਦੇ ਆ, ਪਰ ਸਾਡਾ ਕੈਂਪ ਨਿਸ਼ੁਲਕ ਆ, ਜਿਹਦੇ 'ਚ ਸਰਕਾਰੀ ਫੀਸ ਅੱਸੀ ਰੁਪਏ ਤੋਂ ਲੈ ਕੇ ਇੱਕ ਸੌ ਪੱਚੀ ਰੁਪਏ ਹੈ। ਅਸੀਂ ਉਸ ਤੋਂ ਬਾਅਦ ਪੈਸਾ ਨਹੀਂ ਲੈਂਦੇ ਤੇ ਸਾਡੇ ਕੋਲ ਕੋਸ਼ਿਸ਼ ਹੈ ਵੀ ਅਸੀਂ ਇਹਨੂੰ ਅਹ, ਜਿਵੇਂ ਹੁਣ ਪਰ ਮੰਥ ਦੇ ਹਿਸਾਬ ਨਾਲ ਅਸੀਂ ਚਲਾ ਰਹੇ ਹਾਂ ਕੈਂਪ ਨੂੰ, ਅੱਗੇ ਅਸੀਂ ਮੰਥ ਦੇ ਵਿੱਚ ਇਹਨੂੰ ਟਵਾਈਸ ਜਾਂ ਥ੍ਰਾਈਸ ਕਰਾਂਗੇ, ਦੋ ਵਾਰ ਜਾਂ ਤਿੰਨ ਵਾਰ ਇਸ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਜੋ ਸਾਡੇ ਵਸਨੀਕਾਂ ਨੂੰ ਇਹਦੀ ਆਸਾਨੀ ਹੋ ਸਕੇ, ਉਹਨਾਂ ਦੇ ਕੰਮ ਬਹੁਤ ਸੁਚਾਰੂ ਤਰੀਕੇ ਨਾਲ ਹੋ ਸਕੇ।
ਅੱਜ ਲੁਧਿਆਣਾ ਵਿਖੇ ਵਾਰਡ ਨੰਬਰ ਬਾਨਵੇਂ ਦੇ ਵਿੱਚ ਕਾਂਗਰਸ ਪਾਰਟੀ ਦੇ ਆਗੂ ਜਗਮੋਹਨ ਸਿੰਘ ਨਿੱਕੂ ਵੱਲੋਂ ਆਧਾਰ ਕਾਰਡ ਬਣਾਉਣ ਅਤੇ ਸੋਧ ਕੈਂਪ ਲਗਾਇਆ ਗਿਆ। ਇਸ ਕੈਂਪ ਦੇ ਵਿੱਚ ਐਕਸ ਐਮਐਲਏ ਸ਼੍ਰੀ ਰਾਕੇਸ਼ ਪਾਂਡੇ ਵੀ ਮੌਜੂਦ ਰਹੇ ਅਤੇ ਇਸ ਮੌਕੇ ਲੋਕਾਂ ਵੱਲੋਂ ਜਗਮੋਹਨ ਸਿੰਘ ਨਿੱਕੂ ਜੀ ਦਾ ਧੰਨਵਾਦ ਕੀਤਾ ਗਿਆ, ਜਿਨ੍ਹਾਂ ਵੱਲੋਂ ਇਹ ਕੈਂਪ ਆਯੋਜਿਤ ਕੀਤਾ ਗਿਆ। ਅਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਸਾਨੂੰ ਅਲੱਗ-ਅਲੱਗ ਦਫ਼ਤਰਾਂ ਦੇ ਵਿੱਚ ਆਪਣੇ ਕੰਮ ਕਰਵਾਉਣ ਲਈ ਖੱਜਲ ਖੁਆਰ ਹੋਣਾ ਪੈਂਦਾ ਸੀ ਅਤੇ ਅੱਜ ਜਗਮੋਹਨ ਸਿੰਘ ਨਿੱਕੂ ਜੀ ਦੇ ਵੱਲੋਂ ਇਹ ਉਪਰਾਲੇ ਕਰਕੇ ਸਾਡੇ ਕੰਮ ਆਸਾਨੀ ਨਾਲ ਹੋ ਰਹੇ ਹਨ।
ਵਾਰਡ ਨੰਬਰ ਬਾਨਵੇਂ ਵਿੱਚ ਜਗਮੋਹਨ ਸਿੰਘ ਨਿੱਕੂ ਜੀ ਦੀ ਅਗਵਾਈ ਦੇ ਵਿੱਚ ਅਸੀਂ ਹਰ ਮਹੀਨੇ ਦੀ ਤਰ੍ਹਾਂ ਅੱਜ ਫੇਰ ਆਧਾਰ ਕੈਂਪ ਲਗਾ ਰਹੇ ਹਾਂ, ਜਿਸ ਦੇ ਵਿੱਚ ਕਿ ਲੋਕਾਂ ਨੂੰ ਨਵਾਂ ਬਣਾਉਣ ਦੀ ਜਾਂ ਕਿਸੇ ਵੀ ਤਰ੍ਹਾਂ ਦੀ ਕਰੈਕਸ਼ਨ ਦੀ ਆਪਣੇ ਐਡਰੈਸ, ਫੋਨ ਨੰਬਰ ਔਰ ਜੋ ਵੀ ਕੋਈ ਕਿਸੇ ਤਰ੍ਹਾਂ ਤਰੀਕੇ ਦੀ ਕਰੈਕਸ਼ਨ ਕਰਾਉਣੀ ਚਾਹਣ ਤਾਂ ਜੋ ਸਹੂਲਤ ਉਹਨਾਂ ਨੂੰ ਮਿਲ ਸਕੇ। ਸਾਡੀ ਇਹ ਕੋਸ਼ਿਸ਼ ਹੈ ਕਿ ਇਹ ਕੰਮ ਇਸ ਤਰੀਕੇ ਨਾਲ ਡਿਵੈਲਪਮੈਂਟ ਦੇ ਵੀ ਜੋ ਕੰਮ ਨੇ ਏਰੀਏ ਦੇ, ਉਹਦੇ ਨਾਲ ਵੀ ਲੋਕਾਂ ਦੇ ਨਾਲ ਗੱਲਬਾਤ ਹੋ ਸਕੇ ਔਰ ਨੌਲੇਜ ਦੇ ਵਿੱਚ ਆਉਣ ਔਰ ਜਿਸ ਤਰ੍ਹਾਂ ਦੀ ਕੋਈ ਉਹਨਾਂ ਦੀ ਜ਼ਰੂਰਤ ਹੈ ਉਸ ਚੀਜ਼ ਨੂੰ ਪੂਰਾ ਕੀਤਾ ਜਾ ਸਕੇ।
ਜਿਵੇਂ ਵੱਧ ਚੜ੍ਹ ਕੇ ਹਰੇਕ ਕੰਮ ਪਾਰਟੀ ਦੇ ਕਰ ਰਹੇ ਆ, ਤੇ ਉਹਨਾਂ ਦੇ ਬਾਰੇ ਕੀ ਕਹਿਣਾ ਚਾਹੋਗੇ?
ਪਾਰਟੀ ਦਾ ਕੰਮ ਤਾਂ ਰੂਟੀਨ 'ਚ ਚੱਲਦਾ ਹੀ ਹੈ ਜੀ। ਜੋ ਜੋ ਪਾਰਟੀ ਦੀ ਤਰਫ ਤੋਂ ਆਦੇਸ਼ ਆਉਂਦੇ ਨੇ, ਚਾਹੇ ਉਹ ਵਰਕਰਜ਼ ਵਾਸਤੇ ਨੇ, ਜੋ ਵੀ ਨਵੀਂ ਇੰਸਟਰਕਸ਼ਨਸ ਆਉਂਦੀਆਂ ਨੇ ਉਹ ਵਰਕਰਾਂ ਤੱਕ ਪਹੁੰਚਾਉਣੀ ਆ ਔਰ ਬਾਕੀ ਦੇ ਕੰਮ ਕਰਨੇ ਜਾਂ ਵਰਕਰਾਂ ਦੀ ਗੱਲ ਪਾਰਟੀ ਤੱਕ ਪਹੁੰਚਾਉਣੀ, ਉਹ ਸਾਰਾ ਸਿਸਟਮ ਤਾਂ ਸਾਡਾ ਰੂਟੀਨ ਦੇ ਵਿੱਚ ਚੱਲਦਾ ਹੀ ਹੈਗਾ।
ਜੀ ਜੀ
ਉਹਦੇ ਵਿੱਚ ਅਸੀਂ ਟਾਈਮ ਟੂ ਟਾਈਮ ਮੀਟਿੰਗਸ ਆਪਣੀਆਂ ਕਰਦੇ ਰਹਿੰਦੇ ਹਾਂ ਔਰ ਇੱਕ ਦੂਸਰੇ ਦੇ ਨਾਲ ਖਿਆਲਾਤ ਸਾਂਝੇ ਕਰਕੇ ਪਾਰਟੀ ਤੱਕ ਪਹੁੰਚਾਉਂਦੇ ਰਹਿੰਦੇ ਹਾਂ। ਡਿਸਪੈਂਸਰੀ ਦਾ ਅਸੀਂ ਪ- ਪਤਾ ਕਰ ਲੈਂਦੇ ਜੀ ਕੀ ਸਿਸਟਮ ਉਹਦਾ ਬਣ ਸਕਦਾ ਹੈਗਾ, ਕਿਉਂਕਿ ਸਰਟਨ ਏਰੀਆ ਹੁੰਦਾ ਹੈ, ਗੌਰਮੈਂਟ ਦੀਆਂ ਜਿਹੜੀਆਂ ਡਿਸਪੈਂਸਰੀਜ਼ ਨੇ ਖਾਸ ਤੌਰ ਦੇ ਉੱਤੇ ਚੱਲਦੀਆਂ।
ਕੋਈ ਲੋਕਾਂ ਨੂੰ ਦੂਰ ਜਾਣਾ ਪੈਂਦਾ ਹੈ ਉਹਦੇ ਵਾਸਤੇ ਆਪਣੇ ਏਰੀਏ 'ਚ ਵੀ ਕੋਈ।
ਨਹੀਂ, ਮੇਰੀ ਗੱਲ ਨਹੀਂ ਸਮਝੇ। ਗੌਰਮੈਂਟ ਦਾ ਇੱਕ ਕ੍ਰਾਈਟੇਰੀਆ ਹੁੰਦਾ ਜੋ ਪੁਰਾਣਾ ਆਪਣਾ ਸਿਸਟਮ ਚੱਲਦਾ ਹੈਗਾ ਵਾ, ਜਿਹੜੀਆਂ ਗੌਰਮੈਂਟ ਡਿਸਪੈਂਸਰੀਜ਼ ਹੁੰਦੀਆਂ ਨੇ ਉਹਨਾਂ ਵਾਸਤੇ ਇੱਕ ਹੁੰਦਾ ਤਰੀਕਾ ਕਿ ਸਰਟਨ ਏਰੀਆ ਅਸੀਂ ਕਿੱਥੋਂ ਤੋਂ ਕਿੱਥੇ ਤੱਕ ਇੱਕ ਏਰੀਆ ਕਵਰ ਕਰਨਾ ਹੈਗਾ, ਉਹਦੇ ਵਿੱਚ ਜੇ ਕੋਈ ਸਹੂਲਤ ਹੋਰ ਹੋ ਸਕਦੀ ਹੋਈ ਤਾਂ ਉਸ ਨੂੰ ਅਸੀਂ ਜ਼ਰੂਰ ਚੇਂਜ ਕਰ ਲਵਾਂਗੇ ਜਾਂ ਇੱਕ ਹੋਰ ਨਵੀਂ ਖੋਲ੍ਹ ਲਵਾਂਗੇ ਜੇ ਖੋਲ੍ਹ ਸਕਦੇ ਹੋਏ ਤਾਂ, ਕਿਉਂਕਿ ਆਬਾਦੀ ਔਰ ਏਰੀਆ ਹੁਣ ਕਾਫੀ ਵੱਧ ਚੁੱਕੇ ਨੇ, ਤਾਂ ਏਰੀਆ ਦੀ ਡਿਮੈਂਸ਼ਨ ਦੇਖਣੀ ਪਏਗੀ। ਉਸ ਦੇ ਮੁਤਾਬਕ ਅਸੀਂ ਉਹ ਸੀ ਐਮ ਓ ਨਾਲ ਉੱਥੇ ਗੱਲਬਾਤ ਕਰਕੇ, ਉਹਨਾਂ ਨਾਲ ਮੀਟਿੰਗ ਕਰਕੇ ਜੋ ਹੋ ਸਕਦਾ ਹੋਵੇਗਾ ਉਹਦੇ ਵਾਸਤੇ ਵੀ ਅਸੀਂ ਉਹ ਕਰਾਂਗੇ।
ਜਿਵੇਂ ਅੱਜ ਕੈਂਪ ਲੱਗਾ ਵਾਰਡ ਨੰਬਰ ਬਾਨਵੇਂ 'ਚ, ਹੋਰ ਵੀ ਕੈਂਪ ਲੱਗੇ ਨੇ ਅੱਜ?
ਹਾਂਜੀ, ਹੋਰ ਵੀ ਅਸੀਂ ਚੱਲਦਾ ਰਹਿੰਦਾ ਡਿਪਾਰਟਮੈਂਟਸ ਦੇ ਨਾਲ ਗੱਲਬਾਤ, ਜਿਹੜਾ ਵੀ ਡਿਪਾਰਟਮੈਂਟ ਕਹਿੰਦਾ ਹੈਗਾ ਜਾਂ ਪਬਲਿਕ ਦੀ ਜ਼ਿਆਦਾ ਡਿਮਾਂਡ ਹੁੰਦੀ ਹੈ ਤਾਂ ਉਹ ਅਸੀਂ ਉਸ ਡਿਪਾਰਟਮੈਂਟ ਨਾਲ ਗੱਲ ਕਰਕੇ ਉਹਦੀ ਕੋਸ਼ਿਸ਼ ਕਰਦੇ ਹਾਂ ਕਿ ਕੈਂਪ ਲਗਾ ਕੇ ਲੋਕਾਂ ਨੂੰ ਸਹੂਲਤ ਇੱਥੇ ਮੌਕੇ 'ਤੇ ਮਿਲ ਸਕੇ।
ਜਿਵੇਂ ਨਿੱਕੂ ਜੀ ਵਾਰਡਾਂ 'ਚ ਵਾਰ-ਵਾਰ ਕੈਂਪ ਲਗਾਉਂਦੇ ਆ, ਇਹਨਾਂ ਬਾਰੇ ਕੀ ਕਹੋਗੇ ਤੁਸੀਂ?
ਨਹੀਂ, ਕੋਈ ਤਾਂ ਕਾਂਗਰਸ ਪਾਰਟੀ ਦਾ ਕੰਮ ਕਰ ਹੀ ਰਹੇ ਨੇ, ਉਹਦੇ 'ਚ ਤਾਂ ਕੋਈ ਕਹਿਣ ਦੀ ਜ਼ਰੂਰਤ ਨਹੀਂ। ਅਸੀਂ ਸਾਡੀ ਸਾਰਿਆਂ ਦੀ ਕੋਸ਼ਿਸ਼ ਇਹ ਹੈਗੀ ਹੈ ਔਰ ਬਾਕੀ ਸਾਥੀ ਵੀ ਆਪਣੇ ਆਪਣੇ ਵਾਰਡਾਂ ਦੇ ਵਿੱਚ ਇਸੇ ਤਰੀਕੇ ਨਾਲ ਕੰਮ ਕਰਦੇ ਰਹਿੰਦੇ ਨੇ।
ਲੋਕਾਂ ਨੂੰ ਕੀ ਅਪੀਲ ਕਰੋਗੇ ਕੈਂਪ ਲਗਾ ਕੇ?
ਲੋਕਾਂ ਨੂੰ ਇਹੀ ਤਾਂ ਅਪੀਲ ਹੈ ਕਿ ਵੱਧ ਤੋਂ ਵੱਧ ਕਾਂਗਰਸ ਪਾਰਟੀ ਦਾ ਸਾਥ ਦਿਓ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਅੱਛੇ ਤਰੀਕੇ ਦੇ ਨਾਲ ਤੁਹਾਡੀ ਸੇਵਾ ਕਰ ਸਕੀਏ।
ਜਿਵੇਂ ਕਿ ਸਾਡੇ ਸਭ ਦੇ ਮਾਣਯੋਗ ਸਾਬਕਾ ਵਿਧਾਇਕ ਤੇ ਮੰਤਰੀ ਸਾਹਿਬ ਸ੍ਰੀ ਰਕੇਸ਼ ਪਾਂਡੇ ਜੀ ਨੇ ਦੱਸਿਆ ਵੀ ਜਿਹੜੀ ਆਧਾਰ ਕਾਰਡ ਦੀ ਸਮੱਸਿਆ ਵਾ, ਇਹ ਹਰ ਘਰ ਦੇ ਵਿੱਚ ਕੋਈ ਨਾ ਕੋਈ ਇਹਨਾਂ ਜੂਝ ਰਿਹਾ ਤੇ ਇਹ ਸਾਡਾ ਲਗਾਤਾਰ ਸੱਤਵਾਂ ਆਧਾਰ ਕਾਰਡ ਦਾ ਕੈਂਪ ਜਾਰੀ ਹੈ, ਜੋ ਕਿ ਸਾਡੀ ਕੋਸ਼ਿਸ਼ ਹੁੰਦੀ ਵੀ ਅਸੀਂ ਹਰ ਮਹੀਨੇ ਇਸ ਨੂੰ ਲਗਵਾ ਸਕੀਏ। ਤੇ ਤੁਸੀਂ ਬਾਹਰ ਵੀ ਦੇਖਿਆ ਹੋਣਾ ਵੀ ਭਾਰੀ ਤਾਦਾਦ ਵਿੱਚ ਜਿਹੜੇ ਵਾਰਡ ਵਸਨੀਕ ਨੇ ਉਹ ਆਉਂਦੇ ਨੇ, ਤੋਂ ਪਤਾ ਲੱਗਦਾ ਵੀ ਇਹਨਾਂ 'ਚ ਬਹੁਤ ਜ਼ਿਆਦਾ ਪ੍ਰੋਬਲਮਸ ਨੇ। ਤੇ ਜਿਹੜੇ ਬਾਹਰ ਦੁਕਾਨਾਂ ਤੇ ਪ੍ਰਾਈਵੇਟ ਅਦਾਰੇ ਖੁੱਲ੍ਹੇ ਹੋਏ ਨੇ, ਜਿਹੜੇ ਆਧਾਰ ਕਾਰਡ ਨੂੰ ਕਰੈਕਟ ਕਰਦੇ ਆ ਜਾਂ ਨਵੇਂ ਬਣਾਉਂਦੇ ਨੇ, ਉਹ ਬੜੀ ਵੱਡੀ ਰਕਮ ਇਹਨਾਂ ਲੋਕਾਂ ਤੋਂ ਲੈਂਦੇ ਨੇ। ਇਹ ਭੋਲੇ ਭਾਲੀ ਜਨਤਾ ਨੇ, ਉਹ ਕਿਸੇ ਕੋਲ ਹਜ਼ਾਰ ਰੁਪਇਆ, ਕਿਸੇ ਕੋਲ ਦੋ ਹਜ਼ਾਰ ਰੁਪਇਆ ਲੈਂਦੇ ਆ। ਪਰ ਸਾਡਾ ਕੈਂਪ ਨਿਸ਼ੁਲਕ ਆ, ਜਿਹਦੇ 'ਚ ਸਰਕਾਰੀ ਫੀਸ ਅੱਸੀ ਰੁਪਏ ਤੋਂ ਲੈ ਕੇ ਇੱਕ ਸੌ ਪੱਚੀ ਰੁਪਏ ਆ। ਅਸੀਂ ਉਸ ਤੋਂ ਬਾਅਦ ਪੈਸਾ ਨਹੀਂ ਲੈਂਦੇ ਤੇ ਕਈ ਤਾਂ ਸਾਡੇ ਕੋਲ ਐਸੇ ਲੋਕ ਵੀ ਆਉਂਦੇ ਨੇ ਜਿਹੜੇ ਉਹ ਵੀ ਦੇਣ 'ਚ ਅਸਮਰਥ ਹੁੰਦੇ ਨੇ ਤੇ ਅਸੀਂ ਵੀ ਉਹ ਆਪਣੇ ਕੋਲੋਂ ਪੇ ਕਰਦੇ ਆ। ਵੀ ਸਾਡੇ ਵਾਰਡ ਵਸਨੀਕਾਂ ਤੇ ਵਾਰਡ ਤੋਂ ਬਾਹਰ ਵੀ ਜਿੰਨੀ ਵੀ ਜਨਤਾ, ਜਿਹੜੇ ਸਾਡੇ ਭੈਣ ਭਰਾ ਨੇ, ਭਾਈਚਾਰਾ ਵਾ, ਕਿਸੇ ਨੂੰ ਵੀ ਇਸ ਸਮੱਸਿਆ ਨਾ ਆ ਸਕੇ, ਕਿਉਂਕਿ ਹਰ ਬੰਦੇ ਕੋਲ ਅੱਜ ਕੱਲ੍ਹ ਸਮਾਂ ਕੱਢਣਾ ਬਹੁਤ ਔਖਾ ਵਾ। ਉਹ ਬੈਂਕਾਂ 'ਚ ਜਾਂਦੇ ਆ, ਪੋਸਟ ਆਫਿਸ ਜਾਂਦੇ ਨੇ, ਉੱਥੇ ਉਹ ਦੋ ਤਿੰਨ ਚਾਰ ਵੇਟ ਕਰਕੇ ਤੇ ਉਹ ਉੱਥੋਂ ਨਿਕਲ ਜਾਂਦੇ ਨੇ। ਤੇ ਸਕੂਲਾਂ ਵਿੱਚ ਜਿਵੇਂ ਬਹੁਤ ਮੈਂਡੇਟਰੀ ਹੋ ਗਿਆ ਬੱਚਿਆਂ ਵਾਸਤੇ, ਆਧਾਰ ਕਾਰਡ ਬਹੁਤ ਕੰਪਲਸਰੀ ਹੈ, ਤੇ ਸਾਡੇ ਵੱਲ ਕੋਸ਼ਿਸ਼ ਆ ਵੀ ਅਸੀਂ ਇਹਨੂੰ ਅ, ਜਿਵੇਂ ਹੁਣ ਪਰ ਮੰਥ ਦੇ ਹਿਸਾਬ ਨਾਲ ਅਸੀਂ ਚਲਾ ਰਹੇ ਹਾਂ ਕੈਂਪ ਨੂੰ, ਅੱਗੇ ਅਸੀਂ ਮੰਥ ਦੇ ਵਿੱਚ ਇਹਨੂੰ ਟਵਾਈਸ ਜਾਂ ਥਰਾਈਸ ਕਰਾਂਗੇ, ਦੋ ਵਾਰ ਜਾਂ ਤਿੰਨ ਵਾਰ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ, ਤਾਂ ਜੋ ਸਾਡੇ ਵਸਨੀਕਾਂ ਨੂੰ ਇਹਦੀ ਆਸਾਨੀ ਹੋ ਸਕੇ, ਉਹਨਾਂ ਦੇ ਕੰਮ ਬਹੁਤ ਸੁਚਾਰੂ ਤਰੀਕੇ ਨਾਲ ਹੋ ਸਕੇ।
ਕਿੰਨੇ ਕੁ ਲੋਕ ਸਵੇਰ ਦਾ ਲਾਹਾ ਲੈ ਚੁੱਕੇ ਇਸ ਕੈਂਪ?
ਇਹ ਵੈਸੇ ਤਾਂ ਕੈਂਪ ਕੱਲ੍ਹ ਤੋਂ ਜਾਰੀ ਆ। ਜੇ ਕੱਲ੍ਹ ਤੋਂ ਲੈ ਕੇ ਹੁਣ ਤੱਕ ਦੀ ਗੱਲ ਕਰੀਏ ਤਾਂ ਲਗਭਗ ਇੱਕ ਸੌ ਛਪੰਜਾ ਤੋਂ ਵੱਧ ਲੋਕ ਆ ਕੇ ਆਪਣੀ ਇਹਦੀ ਸੇਵਾਵਾਂ ਲੈ ਲੈ ਕੇ ਜਾ ਚੁੱਕੇ ਨੇ।
ਇਹ ਕੈਂਪ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਚੱਲਿਆ?
ਇਹ ਸਵੇਰੇ ਦਸ ਵਜੇ ਤੋਂ ਲੈ ਕੇ ਸਾਢੇ ਛੇ ਵਜੇ।
ਲੋਕਾਂ ਨੂੰ ਕੀ ਅਪੀਲ ਕਰੋ?
ਮੈਂ ਤੁਹਾਡੇ ਮਾਧਿਅਮ ਤੋਂ ਇਹੀ ਅਪੀਲ ਕਰਾਂਗਾ ਵੀ ਵਾਰਡ ਤੋਂ ਬਾਹਰ ਵੀ ਵੀ ਜਿਹੜੇ ਵੀ ਲੋਕ ਸਾਡੀ ਇਹ ਚੀਜ਼ ਸੁਣ ਰਹੇ ਨੇ, ਕਿਸੇ ਵੀ ਭੈਣ ਭਰਾ ਨੂੰ ਆਧਾਰ ਕਾਰਡ ਸੰਬੰਧਿਤ ਕੋਈ ਵੀ ਸਮੱਸਿਆ, ਪ੍ਰੋਬਲਮ ਆ, ਸੰਸ਼ੋਧਨ ਆ, ਨਵਾਂ ਬਣਾਉਣਾ ਵਾ, ਬੱਚੇ ਦੀ ਅਪਡੇਸ਼ਨ ਆ, ਤੁਸੀਂ ਸਾਡੇ ਕੋਲ ਇੱਥੇ ਆਓ, ਪਹਿਲ ਦੇ ਆਧਾਰ ਤੇ ਤੁਹਾਨੂੰ ਇਹ ਸੇਵਾਵਾਂ ਪ੍ਰਾਪਤ ਹੋਣਗੀਆਂ।
ਮੇਰਾ ਨਾਮ ਹੈ ਰੋਹਿਤ ਗੋਇਲ।
ਜੀ ਸਰ, ਕਿੱਥੋਂ ਆਏ ਹੋ?
ਮੈਂ ਆਹੀ ਆਪਣੇ ਵਾਰਡ ਨੰਬਰ ਬਾਨਵੇਂ ਚੋਂ।
ਜੀ ਸਰ, ਜਿਹੜਾ ਨਿੱਕੂ ਜੀ ਵੱਲੋਂ ਕੈਂਪ ਲਗਵਾਇਆ, ਕਿਸ ਤਰ੍ਹਾਂ ਨੂੰ ਦੇਖਦੇ ਹੋ?
ਆਜ ਹੀ ਨਿੱਕੂ ਜੀ ਦੁਆਰਾ ਜਿਹੜਾ ਕੈਂਪ ਲਵਾਇਆ ਗਿਆ, ਉਹ ਬਹੁਤ ਹੀ ਵਧੀਆ ਕ- ਕਦਮ ਹੈ। ਇਹਦੇ ਕਰਕੇ ਆਮ ਲੋਕਾਂ ਨੂੰ ਜਿਹੜੇ ਸੁਵਿਧਾ ਕੈਂ- ਸੈਂਟਰ ਦੂਰ ਤੋਂ ਧੱਕੇ ਖਾਣੇ ਪੈਂਦੇ ਸੀ, ਉਹਨਾਂ ਨੂੰ ਉਹਦਾ ਉਹਨਾਂ ਤੋਂ ਨਿਜਾਤ ਮਿਲ ਗਈ ਹੈ। ਇਹਦੇ ਕਰਕੇ ਲੋਕਾਂ ਨੂੰ ਘਰ ਦੇ ਕੋਲ ਹੀ ਆਪਣਾ ਸਾਰੇ ਕੰਮ ਹੋ ਰਹੇ ਨੇ।
ਤੇ ਸਰ, ਜਿਵੇਂ ਕਿ ਹਰੇਕ ਮਹੀਨੇ ਕੈਂਪ ਲਗਾਇਆ ਜਾਂਦਾ, ਇਦਾਂ ਦੇ ਕੈਂਪ ਹੋਰ ਵੀ ਲੱਗਣੇ ਚਾਹੀਦੇ ਆ?
ਬਿਲਕੁਲ ਜੀ ਬਿਲਕੁਲ, ਸਾਰੀ ਪਾਰਟੀਆਂ ਨੂੰ ਇਸ ਤੋਂ ਉੱਤੇ ਉੱਠ ਕੇ ਆਹ ਚੀਜ਼ ਦੇਖਣੀ ਚਾਹੀਦੀ ਹੈ ਕਿ ਆਮ ਲੋਕਾਂ ਦੀ ਕੀ ਕਿੱਦਾਂ ਸਹੂਲਤ ਮਿਲਦੀ ਹੈ। ਨਿੱਕੂ ਜੀ ਆਹ ਚੀਜ਼ ਬਾਰੇ ਹਰ ਵਕਤ, ਹਰ ਟਾਈਮ, ਹਰ ਬੰਦੇ ਨਾਲ ਖੜੇ ਨੇ।
ਮੇਰਾ ਨਾਮ ਨਰਿੰਦਰ ਆਨੰਦ ਹੈ ਜੀ।
ਜੀ, ਜਿਹੜਾ ਅੱਜ ਨਿੱਕੂ ਜੀ ਵੱਲੋਂ ਕੈਂਪ ਲਗਵਾਇਆ ਹੈ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਸਰ, ਸਾਨੂੰ ਇਸ ਗੱਲ ਦੀ ਬਹੁਤ ਖੁਸ਼ੀ ਹੈ ਕਿ ਸਾਡੇ ਵਾਰਡ ਨੰਬਰ ਬਾਨਵੇਂ ਦੇ ਵਿੱਚ ਸਾਡੇ ਪ੍ਰਧਾਨ ਜਗਮੋਹਨ ਸਿੰਘ ਨਿੱਕੀ ਨਿੱਕੀ ਜੀ ਵੱਲੋਂ ਜੋ ਕਿ ਜੇ ਆਧਾਰ ਦਾ ਕੈਂਪ ਲਗਾਇਆ ਜਾ ਰਿਹਾ ਹੈ, ਲੋਕਾਂ ਦੇ ਵਿੱਚ ਪੂਰਾ ਉਤਸ਼ਾਹ ਹੈ ਤੇ ਕਰੈਕਸ਼ਨ ਵੀ ਹੋ ਰਹੀ ਹੈ, ਆਯੁਸ਼ਮਾਨ ਕਾਰਡ ਵੀ ਬਣ ਰਹੇ ਨੇ ਅਤੇ ਇਸ ਗੱਲ ਦੀ ਸਭ ਨੂੰ, ਮੁਹੱਲਾ ਨਿਵਾਸੀਆਂ ਨੂੰ ਵੀ ਬਹੁਤ ਖੁਸ਼ੀ ਹੈ ਕਿ ਜਿਹੜੇ ਆਧਾਰ ਕਾਰਡ ਬਣਾਉਣ ਵਾਸਤੇ ਲੋਕ ਦੂਰ ਦੂਰ ਜਾਂਦੇ ਸੀਗੇ, ਉਹ ਇੱਥੇ ਬੜੇ ਆਸਾਨ ਤਰੀਕੇ ਨਾਲ ਇੱਥੇ ਪਹੁੰਚ ਕੇ ਆਪਣੇ ਆਪਣੇ ਆਧਾਰ ਕਾਰਡ ਬਣਾ ਰਹੇ ਨੇ ਤੇ ਲੋਕਾਂ ਦੇ ਵਿੱਚ ਪੂਰਾ ਉਤਸ਼ਾਹ ਹੈ।
ਲੋਕਾਂ ਨੂੰ ਫਾਇਦਾ ਮਿਲ ਰਿਹਾ ਇਸ ਕੈਂਪ ਦਾ?
ਹਾਂਜੀ, ਕੈਂਪ ਤਾਂ ਲੱਗਣੇ ਚਾਹੀਦੇ ਆ ਜੀ, ਇਹ ਲਗਾਉਂਦੇ ਵੀ ਨੇ ਜੀ ਤੇ ਲੋਕਾਂ ਨੂੰ ਇਹਨਾਂ ਦਾ ਪੂਰਾ ਸਹਿਯੋਗ ਵੀ ਹੈਗਾ। ਨਿੱਕੂ ਜੀ ਬਹੁਤ ਸੋਸ਼ਲ ਵਰਕ ਦੇ ਕੰਮ ਵੀ ਕਰ ਰਹੇ ਨੇ ਤੇ ਆਧਾਰ ਕਾਰਡ ਦੇ ਤੇ ਹੋਰ ਵੀ ਕਿਸੇ ਤਰ੍ਹਾਂ ਦਾ ਕੋਈ ਕੋਈ ਵੀ ਕੰਮ ਹੋਵੇ, ਜਗਮੋਹਨ ਸਿੰਘ ਨਿੱਕੂ ਜੀ ਜਿਹੜੇ ਸਾਡੇ ਵਾਰਡ ਪ੍ਰਧਾਨ ਨੇ ਜੀ, ਤੇ ਉਹ ਇਲਾਕੇ ਦੇ ਵਿੱਚ ਹੋਰ ਵੀ ਕੰਮ ਕਰ ਰਹੇ ਨੇ ਜੀ। ਇਸ ਤੋਂ ਇਲਾਵਾ ਵੀ ਬਹੁਤ ਕੰਮ ਕਰ ਰਹੇ ਨੇ।
ਜੀ, ਇਹ ਕੈਂਪ ਹਰੇਕ ਮਹੀਨੇ ਲਗਾਇਆ ਜਾਂਦਾ?
ਇਹ ਹਰ ਮਹੀਨੇ ਕੈਂਪ ਲਗਾਇਆ ਜਾਂਦਾ ਜੀ ਇੱਥੇ ਤੇ ਲੋਕਾਂ ਨੂੰ ਅਸੀਂ ਆਪਣੇ ਗਰੁੱਪ ਰਾਹੀਂ ਵੀ ਜਾਗਰੂਕ ਕਰਦੇ ਨੇ ਤੇ ਗਰੁੱਪ ਦੇ ਵਿੱਚ ਵੀ ਅਸੀਂ ਇੰਟੀਮੇਟ ਕਰਦੇ ਨੇ ਜੀ।